ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੀਰੋ, ਕੀ ਹਾਲ ਚਾਲ ਹੈ? ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਕਹਿੰਦੇ ਮੇਰੇ ਵੀਰੋ, ਓਈ ਇਹ ਓਈ ਕਹਿੰਦੇ ਮੇਰੇ ਵੀਰੋ, Guggu ਨੂੰ ਪ੍ਰੈਕਟਿਸ ਕਰਾਈ ਜਾ ਰਹੀ ਹੈ ਉਹਦੇ ਵਿਆਹ ਤੋਂ ਪਹਿਲਾਂ ਕਿ ਐਦਾਂ ਐਦਾਂ ਕੰਮ ਕਰਨੇ ਪੈ ਸਕਦੇ ਨੇ ਬਈ। ਇਸ ਲਈ ਮਨਦੀਪ ਉਹਨੂੰ ਗਾਈਡੈਂਸ ਕਰਦੀ ਹੋਈ, ਮੈਂ ਤੁਹਾਨੂੰ ਦਿਖਾਉਣਾ ਵਿਸਤਾਰ ਦੇ ਨਾਲ। ਲੈ ਵੀ ਮਨਦੀਪ ਉਹਨੂੰ ਗਾਈਡੈਂਸ ਕਰਦੀ ਹੋਈ ਕਹਿੰਦੀ।
ਜੀ ਨਹੀਂ, ਬਿਲਕੁਲ ਨਹੀਂ।
ਕੀ?
ਮੈਂ ਕਿਹਾ ਸੀ ਕੰਬਲ ਧੋਣੇ।
ਹਾਂ।
ਮੇਰੀਆਂ ਭੈਣਾਂ, ਪਿਆਰੀਆਂ ਭੈਣੀਆਂ ਮੈਨੂੰ ਕਹਿੰਦੀਆਂ, "ਚੱਲ ਤੂੰ ਭਿਉਂ।" ਜਦੋਂ ਮੈਂ ਲਏ ਭਿਉਂ ਤੇ ਆਪ ਤਾਂ ਚਲ ਗਿਆ, ਆਹੇ ਸਾਡਾ ਤਾਂ ਮਸ਼ੀਨ ਦਾ ਕੰਮ ਬੜਾ ਪੈਂਡਿੰਗ ਆ, ਚੱਲ ਐਂ ਕਰ ਤੂੰ ਝੱਟ ਝੱਟ ਭਿੱਜੇ ਨਾ ਤੇ।
ਹਾਂ।
ਉਹਨਾਂ ਨੇ ਹੁਣ ਚੜ੍ਹ ਗਈ ਇੱਥੇ ਧੁੱਪ, ਹੁਣ ਕਹਿੰਦੀ ਸਾਡੇ ਤੋਂ ਨਹੀਂ ਲੱਗਿਆ।
ਲੈ, ਮੈਂ ਲਿਆਉਣਾ ਕੱਢ ਕੇ, ਮੈਂ ਲਿਆਉਣਾ ਕੱਢ ਕੇ, ਖੜ੍ਹ ਜਾ ਤੂੰ 2 ਮਿੰਟ ਰੁਕ ਜਾ। Guggu ਦਾ ਗੁੱਸੇ ਕੱਢਣ ਡਿਆ, ਗੁੱਸੇ। Guggu, ਲੈ ਜਿਹਦਾ ਨਾਂ ਲੈਣਾ ਈ, ਰੱਖੀ ਆ ਮੌਰਾਂ ਚ, ਜਿਹਦਾ ਜਿਹਦਾ ਨਾਂ ਲੈ ਕੇ ਰੱਖੀ ਆਉਣਾ।
ਵੈਸੇ ਪਹਿਲੇ ਸਮੇਂ 'ਚ ਨਾ ਬੁੜੀਆਂ ਥਾਪਿਆਂ ਘਰ ਵਾਲੇ ਦਾ ਗੁੱਸਾ,
ਹਾਂ।
ਮੰਮੀ ਲੱਗੀ।
ਘਰ ਵਾਲੇ ਦਾ ਗੁੱਸਾ ਥਾਪਿਆਂ ਤੇ ਨਿਕਲਦਾ ਈ।
ਹਾਂ, ਦੱਬੀ ਆਓ ਗਿੱਲੀ। ਨਹੀਂ ਆਇਆ Guggu, ਲੱਗਾ ਹੀ ਥਾਪਿਆਂ ਨਾਲ। ਆਵੇ ਉੱਤੇ ਬਾਹਰ ਆਇਆ। ਲਓ ਜੀ, ਬਾਬਾ ਦੀਪ ਸਿੰਘ ਜੀ ਦੀ ਪੋਰਟਰੇਟ ਇੱਕ ਹੋਰ ਤਿਆਰ ਹੋ ਰਿਹਾ ਏ, ਇਹ ਵੀ ਜਾਣਾ ਏ ਆਰਡਰ ਲਈ। ਆਹ ਵਾਲਾ ਆਰਡਰ ਵੀ ਬਣ ਕੇ ਰੈਡੀ ਆ। ਆਹ ਤੁਸੀਂ ਕਾਫੀ ਦਿਨਾਂ ਦਾ ਲੱਗੇ ਹੋਏ ਆ ਨਾ? ਨਹੀਂ,
ਕਾਫੀ ਦਿਨਾਂ ਦਾ ਨਹੀਂ, ਤਿੰਨ ਸੂਟ ਆ ਇੱਕੋ ਜਿਹੇ।
ਇੱਕੋ ਜਿਹੇ ਤਿੰਨ ਸੂਟ ਆ ਕਿਸੇ ਦੇ, ਠੀਕ ਆ, ਓਕੇ। ਲੈ ਵੀ ਹੁਣ ਤਾਂ ਸਾਡੀ ਹਰਮਨ ਵੀ ਧਾਗੇ ਧੁਗੇ ਬਦਲਣੇ ਜਾਣਦੀ ਸਾਰੇ, ਕਹਿੰਦੇ ਆਪੇ ਮਿੰਟੋ ਮਿੰਟੀ ਪਾ ਲੈਂਦੀ ਧਾਗੇ। ਚੱਲ Guggu ਕੋਲ। ਲਓ ਵੀ, ਮੇਨ ਬੰਦੇ ਆ ਗਏ।
ਫਿਰ ਹੁੰਦਾ ਵੀ ਨਹੀਂ ਕੁਛ।
ਐ ਐ
ਕਿਹਾ ਨਹੀਂ ਵੀ ਚੱਲ ਤੂੰ ਕਰ।
Guggu ਹੋਣੀ ਕਹਿੰਦੇ ਮੇਰੇ ਵੀਰੋ।
Guggu ਵਰਗੇ ਕੋਈ ਉਧਰ ਕੰਮ, ਉਧਰ ਕੋਈ।
ਸਿੱਖ ਲੈ, ਸਿੱਖ ਲੈ Guggu, ਕਿਤੇ ਰੱਬ ਕਰੇ ਤੈਨੂੰ ਬਾਹਰ ਦੇ, ਤੈਨੂੰ ਕੈਨੇਡਾ ਦੀ ਕੁੜੀ ਮਿਲ ਗਈ ਤੇ ਫੇਰ ਤੈਨੂੰ ਕਮਲੇ ਐਂ ਹੀ ਕੰਮ ਕਰਵਾਉਣੇ ਪੈਣੇ ਉਹਦੇ ਨਾਲ ਜਾ ਕੇ।
ਕਮਰਸ਼ੀਅਲ ਮਸ਼ੀਨਾਂ ਲੱਗੀਆਂ ਹੁੰਦੀਆਂ।
ਕਮਰਸ਼ੀਅਲ ਮਸ਼ੀਨ ਨਾਲ।
ਰਹਿਣ ਦੇ।
ਛੱਡ ਕੇ ਫਿਰ
ਪ੍ਰੈਕਟਿਸ, ਪ੍ਰੈਕਟਿਸ ਕਰਾਉਂਦੀ ਪਈ ਆ ਤੇ ਭਰਾ।
ਹਾਂ।
ਨਹੀਂ, ਸਾਡੇ ਵਾਰੀ ਤਾਂ ਜੇ ਕੋਈ
ਕੈਲਰੀਆਂ ਕੰਮ ਕਰਦੀ ਪਈ ਆ ਮੈਂ।
ਸਾਡੇ ਵਾਰੀ ਤਾਂ ਕੋਈ ਕੰਮ ਕਹਿ ਦਈਏ ਤੇ Guggu ਨੂੰ ਐ ਹੁੰਦਾ ਮੈਂ ਇੱਥੇ।
ਕਿਉਂ, ਕੱਲ ਤੁਹਾਡੇ ਵੱਲ ਹੀ ਲੱਗਾ ਸੀਗਾ।
ਅੱਛਾ, ਇਹਨੇ ਬਦਲਾ ਲਿਆ ਤੇ ਫਿਰ Guggu ਨੂੰ ਆਹ ਕੰਮ ਤੇ ਲਾ ਲਿਆ।
ਤੂੰ ਬਦਲਾ ਲਿਆ ਉਹਨੇ।
Guggu ਬਾਹਲਾ ਤੇ ਭੈਣ ਚ ਬਦਲਾ ਲਿਆ ਤੇਰੇ ਤੋਂ।
ਇਹ ਕਾਹਦਾ ਬਦਲਾ? ਕੰਮ ਤਾਂ ਕਰਨੇ ਚਾਹੀਦੇ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਕੰਮ ਤਾਂ ਸਾਰਿਆਂ ਨੇ ਕਰਨਾ ਚਾਹੀਦਾ।
ਇਹ ਚ ਦੋ ਕੰਬਲ ਮੇਰੇ ਆ।
ਫੜਾਂ ਨਹੀਂ ਮਾਰਨੀਆਂ ਚਾਹੀਦੀਆਂ ਵੀ ਅਸੀਂ ਆਹ ਕਰ ਲਈਏ ਅੱਜ। ਪਹਿਲਾਂ
ਉਦੋਂ ਦੇ ਤੇਰੇ ਦੀ
ਤੁਸੀਂ ਪੰਪ ਦਿੱਤਾ ਉਹਨੂੰ।
ਥਾਪੇ ਥਾਪੇ ਤੇ ਥਾਪਾ ਕੁੱਟੀ ਜਾਣ ਅੱਗੇ ਦੋਵੇਂ ਜਣੇ।
ਮੈਂ ਤੁਹਾਨੂੰ ਧੋ ਕੇ ਵਿਖਾਉਣੀ ਆ ਤੇ ਹੁਣ ਦੋ ਕੰਬਲਾਂ
ਦੋ ਕੰਬਲ ਰਹਿ ਗਏ।
ਇਹ ਭਰਾਵਾ, ਇਹ ਕੋਈ ਨਹੀਂ, ਇਹ ਆਪਦੀਆਂ ਪੁਰਾਣੀਆਂ ਯਾਦਾਂ ਚੇਤੇ ਕਰਦੀ, ਜਿਵੇਂ ਮੰਮੀ ਪਹਿਲਾਂ ਧਵਾਉਂਦੀ ਹੁੰਦੀ ਸੀ ਇਹਨਾਂ ਤੋਂ ਕੰਬਲ ਕੁੰਬਲ, ਇਹ ਯਾਦਾਂ ਤਾਜ਼ੀਆਂ ਕਰਦੀ।
ਯਾਦਾਂ ਦੇ ਨਾਲ ਇਹਦਾ ਸਾਹ ਫੁੱਲ ਗਏ।
ਹਾਂ, ਹੁਣ ਉਹ
ਹਾਂ, ਯਾਦਾਂ ਨੇ ਸਾਹ ਫੁਲਾ ਦਿੱਤਾ।
ਪਹਿਲਾਂ ਆਹ ਕੰਮ ਕੁਛ ਵੀ ਨਹੀਂ ਸੀ ਹੁੰਦਾ।
ਗੱਲਾਂ ਨਹੀਂ ਰਹਿ ਗਈਆਂ, ਹੁਣ ਉਹ ਗੱਲਾਂ ਨਹੀਂ ਨਾ ਰਹਿ ਗਈਆਂ ਸਰੀਰ 'ਚ, ਪਹਿਲਾਂ ਸੀਗੀਆਂ ਗੱਲਾਂ, ਉਹ ਤਾਂ ਇਹ ਛਾਲੇ।
ਸਰੀਰ ਨੂੰ ਕਿਹੜਾ ਮੈਂ ਬਾਬੇ ਕਾਲੇ ਆਦਮ ਦੇ ਜ਼ਮਾਨੇ ਦੀ ਆ।
ਕੋਈ ਪਤਾ ਲੱਗਦਾ।
ਬੜੀ ਪਈ ਆ ਤੂੰ।
ਹੈਂ?
ਹੁਣ ਸਟ੍ਰੈਸ ਨੇ ਬੱਤ ਮਾਰੀ ਪਈ ਵੱਡੀ ਦੀ। ਇਹ ਵੱਡੀ ਤੂੰ ਇੱਕ
ਦਿਮਾਗ ਨੂੰ ਚੜ ਕੇ ਕੰਬਲ।
ਹਾਂ, ਕੰਬਲ ਕੰਬਲ ਚੜ ਗਏ ਹੁਣ ਕਹੀ ਕੰਬਲ
ਹਾਂ,
ਚਲੋ ਚਲੋ, ਤੁਸੀਂ ਵੀ ਲੱਗ ਜਾਓ ਮਾੜਾ ਮੋਟਾ।
ਹੀ ਆਉਣੇ। ਅਸੀਂ ਆਪ
ਹਾਂ,
ਕੀ ਲੱਗੀਏ
ਮਸ਼ੀਨ ਚਲਾਉਣੀ ਆ।
ਹੱਥ ਲਾਓ ਮਾੜਾ ਮੋੜ, ਸਰੀਰ ਲਾਓ,
ਭਰਾਵਾ, ਅਸੀਂ ਆਦਾ ਸਰੀਰ
ਭਰਾਵੋ, ਅਸੀਂ ਕੱਲ ਲੱਗੇ ਕਰਾਈ ਸਾਡੀਆਂ।
ਥੋੜੀਆਂ ਕੈਲਰੀਆਂ ਬਰਨ ਕਰੋ ਤੁਸੀਂ ਵੀ। ਉਧਰ ਹਰਜੀਤ ਕੌਰ ਬੈਠੇ, ਤੁਸੀਂ ਵੇਖ ਸਕਦੇ ਹੋ, ਵੇਖਿਆ ਪੀੜ੍ਹੀ ਦੇ ਉੱਤੇ ਵਿਰਾਜਮਾਨ ਹੈ।
ਵੀਰ ਜੀ, ਵੀਰ ਜੀ ਅਸੀਂ ਨਾਈਟ ਸ਼ਿਫਟ, ਵੀਰ ਜੀ ਅਸੀਂ ਨਾਈਟ ਸ਼ਿਫਟ ਵੀ ਲਾਈ ਹੈ, ਜਦੋਂ ਸਾਰਾ ਟੱਬਰ ਸੁੱਤਾ ਪਿਆ ਸੀ, ਅਸੀਂ ਦੋਵੇਂ ਭੈਣਾਂ ਮਸ਼ੀਨਾਂ ਦੇ ਦੁਆਲੇ ਸੀ।
ਹਾਂ,
ਹੈਂ?
ਮੈਂ ਜਦੋਂ 4 ਵਜੇ ਉੱਠ, ਸੁੱਤੀਆਂ ਪਈਆਂ ਸੀ।
ਚਲੋ ਸੌਣਾ ਵੀ ਹੁੰਦਾ ਵਿੱਚ।
ਤੇ ਫਿਰ ਅਸੀਂ ਉਦੋਂ ਸੌਣਾ ਨਹੀਂ ਸੀ 4 ਵਜੇ ਤੋਂ?
ਤੇ 9 ਵਜੇ ਆਣ ਕੇ ਉਠਾਇਆ, 5, 6, 7,
4 ਵਜੇ 9
9 ਵਾਰੀ
8, 9।
ਤਾਂ ਹੁਣ ਵੱਜੇ ਆ, 9 ਤਾਂ ਹੁਣ ਵੱਜੇ ਆ,
ਕਿਤੇ 7 ਵਜੇ ਤੇ ਜਵਾਕ ਸਕੂਲ ਗਏ ਆ।
ਲੈ ਵੀ ਆ ਵੀ ਕੁੱਟਣੇ ਹਲੇ ਹਾਲੇ।
ਤੇ ਕਦੋਂ ਦੇ ਆਪਾਂ ਲਾਈ ਆ ਮਸ਼ੀਨਾਂ।
ਗੱਗੂ ਕਹਿੰਦਾ ਦੋ ਹੀ ਰਹਿ ਗਏ ਆ।
ਨਹੀਂ ਐਵੇਂ
ਪੈਰਾਂ ਨਾਲ ਲਿਟੜਦੇ ਨਹੀਂ, ਪੈਰਾਂ ਨਾਲ ਲਿਟੜਦੇ।
ਵੀਰ ਥਾਪਾ ਫੜ। ਕਿਉਂ ਆ ਚੱਕ।
ਕੜਾਈਏ 'ਚ ਵੜ ਜਾ ਮੰਨੀ, ਐਡੇ ਕੁ ਕੜਾਈਏ ਤੇ ਪੂਰੀ ਆਈ ਜਾਣਾ।
ਹਾਂ,
ਐਡੀ ਵੀ ਨਿੱਕੀ ਮੰਨੀ।
ਆਹੋ, ਤੁਸੀਂ ਤਾਂ ਮੈਨੂੰ ਉਹ ਹੀ ਖਿਡੌਣਾ ਸਮਝ ਰੱਖਿਆ। ਖਿਡੌਣਾ ਨਹੀਂ, ਆਹ ਵੇਖ, ਧੋ ਧੋ ਕੱਪੜੇ ਮੰਜਾ ਭਰਤਾ।
ਚੱਲ ਓਏ, ਜਾ ਸਿਖਾ ਦੀ ਗੱਗੂ ਨੂੰ।
ਕੀ ਭਰ ਗਿਆ ਤਾਂ ਹੁਣ ਮੰਜਾ ਹੀ ਭਰਨਾ ਸੀ, ਹੋਰ ਕੀ ਕਰਨਾ?
ਕਿਉਂ
ਭੋਰੀ ਤਾਂ ਆਪਦੇ ਨਾਲੋਂ ਛੋਟੀ ਤਾਂ ਮੰਜੀ ਲਿਆਈ। ਮੰਜਾ ਉਹ ਹੁੰਦਾ, ਇਹ ਤਾਂ ਛੋਟੀ ਮੰਜੀ ਆ।
ਨਾਲੇ ਤਾਂ ਮੈਂ ਕੰਮ ਕਰਾਂ, ਨਾਲੇ ਮੈਂ ਗੱਲਾਂ।
ਨਾਲੇ ਗੱਲਾਂ ਸੁਣਾ
ਕਿਹੜਾ ਕਿਤਾਬ 'ਚ ਲਿਖਿਆ
ਗੱਲਾਂ ਸੁਣਨ ਦੀ ਗੱਲ ਨਹੀਂ। ਇਹਨੂੰ ਕਿਹਨੇ ਕਿਹਾ ਫਾਹ ਲੈਣ ਨੂੰ? ਵਿਹਲੇ ਹੁਣ ਜਦੋਂ ਉਹ ਇੱਕ ਪਾਸੇ ਕੰਮ ਨਿਬੜੇ, ਦੂਜਾ ਕੰਮ ਫੇਰ ਫੜਨਾ ਚਾਹੀਦਾ।
ਫਾਹ ਲੈਣ ਨੂੰ?
ਇਹ ਕਹਿੰਦੀ ਮੈਂ ਆਪ ਦਾ ਘੋੜਾ ਦੱਬੀ ਰੱਖਾਂ ਵਿੱਚ ਹੀ।
ਤੁਹਾਡੇ ਤੁਹਾਡੇ ਹੀ ਹੈ।
ਆਵੇ ਫਿਰ ਇਸੇ ਲਈ ਗੱਗੂ ਆਇਆ ਅੱਗੇ, ਕਹਿੰਦਾ ਮੈਂ ਆਪਦੀ ਵੱਡੀ ਭੈਣ ਨਾਲ ਕਰਾਉਂ ਮਦਦ।
ਗੁੱਗੂ ਨੂੰ ਤਰਸ ਆਇਆ ਆ, ਵੇਖੀ ਚੱਲੀ, 2 ਮਿੰਟ ਹੋਰ ਰੁਕ ਜਾ, ਗੁੱਗੂ ਦੀਆਂ ਫਰਮਾਇਸ਼ਾਂ ਸੁਣੀ।
ਹੁਣ ਇਹ ਹੈ ਨਾ, ਇਹ ਤੁਹਾਨੂੰ ਤਾਂ ਤਰਸ ਆਉਂਦਾ, ਤੁਸੀਂ ਤਾਂ ਇਹ ਕੰਮ ਇਹਦੇ ਨਾਲ ਕਰਾ ਸਕਦੇ, ਇਹ ਵਾਲਾ ਕੰਮ ਤੁਹਾਨੂੰ ਆਉਂਦਾ। ਸਾਡੇ ਵਾਲੇ ਨੂੰ ਕਿਸੇ ਨੂੰ ਤਰਸ ਨਹੀਂ ਆਉਂਦਾ, ਕੋਈ ਕਰਾ ਨਹੀਂ ਸਕਦਾ।
ਉਹ ਕੀ ਵੇਲੀਆਂ ਲੈ ਏਸੀ 'ਚ ਬਹਿ ਕੇ ਲੱਗੀਆਂ ਟੌਰਨਾ,
ਰੰਗ ਗੋਰੇ ਹੋ ਗਏ।
ਏਸੀ ਕਿਹੜਾ
ਇੱਥੇ ਧੁੱਪ 'ਚ ਰੰਗ ਕਾਲੇ ਹੁੰਦੇ ਵਿਚਾਰੇ ਮੇਰੇ ਭੈਣ ਭਰਾਵਾਂ ਦੇ।
ਉਧਰ ਆਪਣੀ ਮਸ਼ੀਨ ਵੀ ਚੱਲ ਪੈਣੀ ਚਾਰ ਵਾਲੀ।
ਹੈਂ ਆ ਤੁਹਾਡਾ ਦਾ ਨਜ਼ਾਰਾ ਤੇ ਤੁਸੀਂ ਤੇ ਏਸੀ 'ਚ ਰੰਗ ਗੋਰਾ ਹੁੰਦਾ ਤੇਰਾ ਤਾਂ ਦਿਨੋਂ ਦਿਨ।
ਨਜ਼ਾਰਾ ਕੀ ਆ? ਧਾਗੇ ਪਾ ਪਾ ਕੇ।
ਆ ਅੱਖਾਂ ਦੁਖਣ, ਐਨਕਾਂ ਲਵਾਓ।
ਇਹਨਾਂ ਦਾ ਗੁੱਸਾ ਮੈਂ ਇਹਨਾਂ ਤੇ ਕੱਢੂੰਗੀ ਹੁਣ।
ਕੱਢ ਠੋਕ ਠੋਕ।
ਹਾਏ,
ਹਾਂ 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 ਹਾਂ, ਗੁੱਸਾ ਆ ਐਚ ਐਚ
ਗੁਰਦੀਪ, ਗੁਰਦੀਪ, ਗੁਰਦੀਪ,
ਮੈਨੂੰ ਨਹੀਂ ਮੰਨੀ ਮਾਰ
ਐਚ
ਗੁਰਦੀਪ,
ਸਕਦੀ।
ਦੇਖ ਲੈ, ਚੁੱਪ। ਜੇ ਹੱਥੋਂ ਛੁੱਟ ਕੇ ਜਾਂ ਤੇਰਾ ਸਿਰ ਗਿਆ ਤੇ ਜਾਂ ਉਹਦਾ ਆਪਦਾ ਗਿਆ।
ਹਾਂ
ਐਡਾ ਕੋਈ ਨਹੀਂ ਛੁੱਟਣ ਲੱਗਾ, ਇਹ ਕੱਚੇ ਹੱਥਾਂ 'ਚ ਨਹੀਂ ਫੜਿਆ।
ਆ,
ਉਹਨੂੰ ਫੜ ਲਿਆ।
ਸਵਾਹ ਫੜਿਆ।
ਮੰਮੀ ਨੂੰ ਕੀ ਹੋਇਆ? ਉੱਥੇ ਬੈਠੀ ਮੂੰਹ ਲਾਈ। ਆ ਜਾ, ਮਾੜੀ ਜਿਹੀ ਹੈਲਪ ਕਰਾ ਦੇ।
ਮੰਮੀ ਕਿਉਂ
ਹੋਵੇ
ਮੰਮੀ ਨੇ ਕਿਹੜਾ ਕਿਹਾ ਸੀ ਉੱਠ ਗੱਡੀਆਂ ਚੁੱਕ ਕੇ ਫਾਹ ਲੈ।
ਕਰਾਵੇ?
ਮੰਮੀ ਨੇ ਕਿਹਾ ਸੀਗਾ।
ਗੁੱਸਾ ਆਵੇ। ਹਰਜੀਤ ਕੌਰ ਜੀ ਸਲਾਹ ਦੇ ਕੇ ਆਪ ਪਰੇ ਹੋ ਕੇ ਬਹਿ ਗਈ, ਵੇਖੀ ਆਪ ਸਾਈਡ ਤੇ ਹੋ ਕੇ ਬਹਿ ਗਏ ਤੇ ਬਹਿ ਗਈ ਯਾਰ ਹਰਜੀਤ ਕੌਰ ਸਲਾਹ ਦੇ ਕੇ।
ਆਪਦਾ ਕੰਮ ਆਪ ਕਰਿਆ ਕਰੋ।
ਲੈ
ਓ ਵੇ, ਓ ਵੇ, ਓ ਵੇ, ਓ ਓ ਓਈ ਓਈ।
ਮੰਨੀ ਕਿਹਨੂੰ ਕੁੱਟਦੀ ਪਈ ਆ?
ਐ
ਤੈਨੂੰ ਹੀ ਸਮਝ ਲੈ।
ਇਹਨੇ।
ਤੇ ਵੇਖ ਲੈ, ਜੇ ਮੇਰੇ ਹੱਥ ਚੜ ਗਈ ਕੀ ਬਣੂ ਤੇਰਾ?
ਤੂੰ ਵੀ ਉਧਰ ਸਾਈਡ ਤੇ ਲਿਜਾ ਕੇ ਭਾਲਾ ਇੱਕ ਨੂੰ।
ਮੰਨੀ ਬਣ ਜਾ ਤੂੰ, ਆ ਜਾ ਮੰਨੀ ਫੜ। ਆ ਜਾ ਆ ਜਾ।
ਆਇਆ ਤੂੰ ਮੰਨੀ ਫੜ ਲੈ।
ਐਵੇਂ ਤੀ ਚਲਾ ਕੇ ਪੰਪ ਦੇ ਕੇ ਧਵਾਉਣੇ ਕੱਪੜਾ।
ਆ ਜਾ। ਦੋ ਰਹਿ ਗਏ,
ਚਲਾ।
ਹੋਗਾ ਹੋਗਾ ਕੇ।
ਦੋ ਰਹਿ ਗਏ ਬਸ ਆ
ਕੈਲਰੀਆਂ ਵੀ ਬਰਨ ਹੁੰਦੀਆਂ ਅਮਨ।
ਲੈ, ਮੇਰੀਆਂ ਕੈਲਰੀਆਂ ਬਥੇਰੀਆਂ ਬਰਨ ਹੋਈਆਂ ਦੀਆਂ ਸਵੇਰ ਦੀਆਂ।
ਲੈ ਫੜਾ ਦੇ ਮੈਨੂੰ।
ਕਿਉਂ?
ਚੱਲ।
ਹੰਬ ਗਈ ਮੰਨੀ, ਹੰਬ ਗਈ।
ਹਾਂ ਬਗੀ ਸਾਹ ਚੜ ਗਿਆ, ਗੁੱਸਾ ਵਾ ਉਹ ਕੱਢਿਆ ਇੱਕ ਵਾਰੀ ਮੰਨੀ ਨੇ।
ਲਿਆ ਨੀ ਮੰਨੀ, ਮੈਨੂੰ ਤੇਰੇ ਤੇ ਤਰਸ ਆ ਗਿਆ, ਹੰਬ ਗਈ, ਤੂੰ ਫੜਾ।
ਤੂੰ ਜਾ ਅੱਗੇ ਹੋ।
ਲਿਆ ਫੜਾ ਨੀ।
ਮੰਮੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਮੰਮੀ, ਤੁਸੀਂ ਕੁਛ ਨਹੀਂ ਤੇ ਤੁਸੀਂ ਕੁਛ ਟਿੱਪਣੀ ਨਹੀਂ ਕਰੋਗੇ?
ਅਮਨ ਨੂੰ ਤਾਂ ਕੈਲਰੀਆਂ ਬਰਨ ਵਾਲੀ ਗੱਲ ਚੰਗੀ ਲੱਗੀ ਆ। ਮੈਂ ਦੱਸਾਂ ਤਾਂ ਆ ਗਈ ਆ।
ਹਾਂ,
ਕੈਲਰੀਆਂ ਬਰਨ ਵਾਲੀ ਨੀ, ਮੈਨੂੰ ਤਰਸ ਆ ਗਿਆ, ਹੰਬੀ ਪਈ ਆ। ਮੇਰਾ ਤਾਂ ਕਰਦਾ।
ਤਾਂ ਪਾਣੀ ਲਿਆ ਕੇ ਪਿਆਉਂਦਾ ਭਲਾ ਪਾਣੀ ਨੂੰ।
ਨਾ ਨਾ, ਬਸ।
ਪਾਣੀ ਪਿਆਓ ਬਈ, ਪਾਣੀ ਪਿਆਓ ਕੁੜੀ ਨੂੰ।
ਮੋਟੇ ਜਾ, ਉਹਨਾਂ ਨੂੰ ਸਮਾਨ ਲਿਆ ਕੇ ਦੇ।
ਜਾਓ ਬਈ, ਪਾਣੀ ਪਿਆਓ ਕੁੜੀ ਨੂੰ।
ਪਾਣੀ ਕਾਹਦਾ? ਪਾਣੀ ਤਾਂ ਵਾਧੂ ਆ, ਪਾਣੀ ਕੀ ਫਿਰ
ਇਹਨਾਂ ਨੂੰ ਨਹੀਂ, ਉਹ ਉਹਨਾਂ ਨੂੰ ਸਮਾਨ ਲਿਆ ਕੇ ਦੇ।
ਕਿੰਨਾਂ ਨੂੰ ਸਮਾਨ?
ਲੱਕੜਾਂ ਉਹਨਾਂ ਸ਼ੈੱਡ ਵਾਲੇ ਸ਼ੈੱਡ ਬਣਾਉਣ ਦੇ।
ਹਾਲੇ ਨੀ ਦੁਕਾਨਾਂ ਖੁੱਲੀਆਂ ਭਰਾਵਾ ਹਾਲੇ।
ਉਹ
ਸਵੇਰੇ ਸਵੇਰੇ
ਹਾਂ,
ਆਪ ਹੀ ਗਿਆ ਤੇ ਹੁਣ ਕਰੇ ਕੀ ਬੰਦਾ।
ਬਲਕਰਨ ਨੂੰ ਤਾਂ ਬਸ ਨਾ, ਮੈਂ ਦੋ ਥਾਪੇ ਤੂੰ ਮਾਰ ਖਾਵੇਂ ਬਲਕਰਨ, ਤੇਰਾ ਤਾਂ ਐਡਾ ਸਰੀਰ ਆ।
ਆ ਗਏ। ਨਹੀਂ, ਤੁਸੀਂ ਤਗੜੇ ਹੋ ਗਏ, ਤਗੜੇ ਹੋ ਕੇ ਲੱਗੋ।
ਹਾਂ, ਚੱਲ ਕਰ।
ਮੇਰਾ ਪੂਰਾ ਫੁੱਲ ਸਪੋਰਟ ਆ ਤੁਹਾਨੂੰ ਪਿੱਛੋਂ ਬੈਕਗ੍ਰਾਉਂਡ ਤੋਂ ਆਵਾਜ਼ਾਂ ਦੇ ਦੇ ਕੇ।
ਕੀ ਦਰਵਾਜ਼ਾ ਦੇ ਰਿਹਾ ਤੂੰ?
ਤੁਸੀਂ, ਮੈਂ ਤੁਹਾਡੇ ਨਾਲ ਆ।
ਪਾਣੀ ਪਾ ਦੀ।
ਖਿੱਚ ਕੇ ਖਿੱਚ ਕੇ ਗੱਗੂ, ਗੱਗੂ ਚੰਗੀ ਤਰ੍ਹਾਂ ਉੱਤੇ ਚੜ੍ਹ ਕੇ ਨਾ ਲਿੱਤੜ।
ਅਮਨ, ਮੰਮੀ ਕਹਿੰਦੀ ਇਹ ਤਾਂ ਥਾਪਾ ਹੀ ਨਹੀਂ ਵੱਜਦਾ, ਜ਼ੋਰ ਲਾ ਭੋਰਾ।
ਜ਼ੋਰ ਹੈ ਨਹੀਂ ਨੀ ਤੇਰੇ ਚ, ਉਵੇਂ ਦੇਸੀ ਘਿਓ ਖਾਨੀ ਤੂੰ।
ਹਾਏ ਹਾਏ, ਨੀ ਅਮਨ ਕੀ ਬਣ ਗਿਆ?
ਸਾਰਿਆਂ ਨਾਲੋਂ ਵੱਧ ਆਪਣੇ ਚੋਂ ਦੇਸੀ ਘਿਓ ਇਹਨੇ ਖਾਦਾ ਹੋਣਾ ਹੀ ਕਿ ਨਹੀਂ?
ਹੋਰ
ਆ ਮੰਨੀ ਨੇ ਡੇ ਬਣਿਆ ਦੇਣੇ
ਮੈਂ ਹੈ ਨੀ ਨਾ, ਕੱਪੜੇ ਪਾੜਦੇ ਨੀ ਨਾ, ਮੈਂ ਤਾਂ ਕੱਪੜੇ ਧਿਆਨ ਨਾਲ ਪਿਆਰ ਨਾਲ।
ਇਹ ਨਹੀਂ ਪਾੜਦੇ, ਕੰਬਲ ਮੋਟੇ ਹੀ ਆ, ਟੈਨਸ਼ਨ ਨਾ ਲੈ। ਤੇਰੇ ਥਾਪਿਆਂ ਨਾਲ ਪਾਟਣ ਲੱਗ ਪਏ ਤੇ ਬਸ ਫਿਰ।
ਤੁਹਾਨੂੰ ਯਾਦ ਆ ਬਲਕਰਨ, ਜਦੋਂ ਮੋਟਰ ਤੇ ਜਾ ਕੇ ਕੱਪੜੇ ਧੋਣੇ ਤੇ ਨਾਲ ਹੀ ਮੰਮੀ ਵਰਗੀ ਨੇ ਆਪਾਂ ਨੂੰ ਲੈ ਜਾਣਾ?
ਗੋਰੇ ਫੇਰ ਨਹੀਂ।
ਹੈਂ?
ਗੋਰੇ ਫਿਰ ਨਹੀਂ ਹੋਏ।
ਉੱਥੇ ਮੋਟਰ ਤੇ। ਹੁਣ ਤਾਂ ਚੱਲ ਘਰੇ ਮੌਜਾਂ ਬਣ ਗਈਆਂ, ਉਦੋਂ ਤਾਂ ਆਪਾਂ ਮੋਟਰਾਂ ਤੇ ਜਾ ਜਾ ਕੇ ਨਹਾਉਣਾ ਧੋਣਾ, ਉੱਥੇ ਹੀ ਨਾਲ ਦੀ ਨਾਲ ਬੀਬੀਆਂ ਨੇ ਕੱਪੜੇ ਧੋਣੇ।
ਆ ਵਿੱਚ ਰੱਖ।
ਮੋਟਰ ਤੇ ਤਾਂ ਬਹੁਤ ਨਹਾਤੇ।
ਆ ਕੱਢ ਲਾ।
ਪਹਿਲਾਂ ਤਾਂ ਆਂਢ ਗੁਆਂਢ ਦੀਆਂ ਸਾਰੀਆਂ ਬੀਬੀਆਂ ਬੂਬੀਆਂ ਇਕੱਠੀਆਂ ਹੀ ਕੱਪੜੇ ਧੋ ਲੈਂਦੀਆਂ ਹੁੰਦੀਆਂ ਸੀ।
ਹੋਰ ਮੋਟਰ ਤੇ ਕੱਪੜੇ ਧੋਣ ਵਾਲੇ 4-4 ਘੰਟੇ ਕੱਪੜੇ ਧੋਣ ਤੇ ਲੱਗ ਜਾਂਦੇ।
ਗੱਲਾਂ ਮਾਰੀ ਜਾਂਦੀਆਂ ਹੁੰਦੀਆਂ।
ਹਾਂ,
ਪਹਿਲਾਂ ਤਾਂ ਰੋਟੀ ਪਕਾਉਣ ਲਈ ਤੰਦੂਰ ਲਈ ਤੇ ਵੀ ਬੜੀਆਂ ਬੀਬੀਆਂ ਘਰੇ ਆ ਜਾਂਦੀਆਂ ਹੁੰਦੀਆਂ ਸੀ। ਹੁਣ ਨੀ ਅੱਜ ਕੱਲ੍ਹ ਮੋਹ ਪਿਆਰ ਰਹਿ ਗਿਆ, ਹੁਣ ਨੀ ਮੋਹ ਪਿਆਰ ਰਹਿ ਗਏ ਉਹ ਵਾਲੇ।
ਪਰ ਲੋਕਾਂ 'ਚ ਏਕਾ ਹੀ ਕਿਤੇ ਨਾ ਕਿਤੇ।
ਉਹ ਨਹੀਂ ਰਹਿ ਗਏ।
ਆਪਦੀ ਚੀਜ਼ ਰੱਖੋ, ਆਪੋ ਨਹੀਂ ਦੇਣੀ ਕਿਸੇ ਨੂੰ।
ਹਾਂ, ਹੁਣ ਨੀ ਉਹ ਗੱਲਾਂ, ਹੁਣ ਤਾਂ ਹੀ ਹੋ ਗਈਆਂ।
ਆਪਾਂ ਤਾਂ ਨਾ ਆਪਣੀ ਨਾ ਬਰਾਨਾ ਚ ਪੈਲੀ ਹੁੰਦੀ ਸੀ ਇੱਥੇ ਧਰਮਕੋਟ, ਤੇ ਉੱਥੇ ਵੀ ਨਾ ਕਈ ਕਈ ਵਾਰ ਤਾਂ ਉੱਥੇ ਹੀ ਟਰੈਕਟਰ ਤੇ ਡੈਡੀ ਹੁਣਾਂ ਨੇ, ਪਾਪੇ ਹੁਣਾਂ ਨੇ ਜਾਣਾ ਕੱਪੜੇ ਧੋਣ ਨੂੰ, ਉੱਥੇ ਹੀ ਲੈ ਜਾਣਾ।
ਨਹੀਂ, ਆਪਾਂ
ਘਰੇ ਕਿਹੜਾ ਇੰਨੀ ਲਾਈਟ ਲੂਟ ਰਹਿੰਦੀ ਸੀ। ਹੁਣ ਤਾਂ ਸੋਲਰ ਸੂਲਰ ਇੰਨਾ ਕੁਛ ਆ ਗਿਆ।
ਹੂੰ।
ਹੁਣ ਤਾਂ ਤਰੱਕੀ ਦੇ ਰਾਹ ਤੇ ਹੋ ਗਏ ਲੋਕ।
ਆ ਵੇ ਹੁਣ ਕਿਤੇ ਆਹ ਕਿੰਨਾ ਸਾਹ ਧਾਰ ਨਿਕਲ ਆਇਆ। ਇਹ ਭਿਉਣ ਨਾਲ ਧੁੱਪ ਜਾਂਦੇ ਆ।
ਤੇ ਹੋਰ ਭਿਉਣਾ ਹੀ ਧੁੱਪੇ, ਕਿਹੜਾ ਗੰਦੇ ਹੀ ਆ।
ਇਹ ਤਾਂ ਮੈਨੂੰ ਕਹਿੰਦੀਆਂ ਸੀ ਮਸ਼ੀਨ 'ਚ ਪਾ ਲਓ।
ਨਹੀਂ,
ਮੈਂ ਕਿਹਾ ਮਸ਼ੀਨ ਨਾ, ਇਹ ਲੂਆਂ ਲੈ ਲੈ ਕੇ ਮਸ਼ੀਨ ਖਰਾਬ ਹੋ ਜਾਂਦੀ ਆ। ਹੁਣ ਅੱਗੇ ਦੋ ਐਡੀਆਂ ਮਹਿੰਗੀਆਂ ਆਪਾਂ ਖਰਾਬ ਕਰ ਲਈਆਂ।
ਐਂ ਹੀ ਕੀਤੀਆਂ ਇਹਨਾਂ ਨੇ।
ਚੱਲਦੀਆਂ ਉਹ ਰਿਪੇਅਰ ਕਰਾ ਕੇ।
ਉਹ ਮੰਮੀ ਨੂੰ ਵੀ ਚੰਗੀਆਂ ਲੱਗਦੀਆਂ ਨੇ।
ਐਂ ਹੀ ਖਰਾਬ ਕੀਤੀਆਂ ਇਹਨਾਂ ਨੇ।
ਆਇਆ ਫਿਰ ਵੀ ਸੌਖਾ ਰਹਿੰਦਾ। ਇੱਧਰ ਪਾ ਦੋ।
ਲਓ ਵੀ Guggu ਜੀ, ਫੜੋ ਹੁਣ, ਚੱਕੋ ਤੇ ਮੋਢਿਆਂ ਤੇ ਰੱਖੋ ਤੇ ਹੌਲੀ ਹੌਲੀ ਲਈ ਚਲੋ ਕੋਠਿਆਂ ਤੇ।
ਬਾਈਕ ਰਹਿ ਗਿਆ, ਇਕੱਠੇ ਲੈ ਕੇ ਜਾਂਦੇ।
ਮੰਜੇ ਹੀ ਲੈ ਜਾਣਾ ਸਾਰਾ।
ਮੰਜਾ ਸਾਰਾ ਕਿਵੇਂ ਚੱਕ ਲੇਂਗੀ ਤੂੰ?
ਭਾਰਾ ਬਹੁਤ ਆ।
ਆ
ਮਸਾਂ ਰਹਿ ਜਾਣਗੇ ਆਪਣੇ।
ਉੱਥੇ ਹੀ ਜਾ ਕੇ ਪੱਦ ਨਿਕਲ ਜਾਣੇ ਤੁਹਾਡੇ। ਪਿੱਦੀ ਦੇ ਪਹਿਲਾਂ ਨਿਕਲਣੇ।
ਆਪਣੇ ਟੱਬ ਦੇ।
Guggu, who is Piddi? Who is Piddi?
Mummy ਵੇਖ ਲਾ ਕੀ ਭੌਂਕਦੇ ਆ।
Guggu, who is Piddi?
ਅੱਜ ਆਪਣੇ ਘਰੇ ਕੰਮ ਕਰਾਇਆ ਜਾ ਕੇ ਸ਼ਾਮ ਨੂੰ, ਅੱਜ ਸ਼ਾਮ ਨੂੰ ਸਹੁਰਿਆਂ ਦੇ ਚੱਲ ਜਾਣਾ। ਅੱਜ ਸਹੁਰਿਆਂ ਦੇ ਕੰਮ ਉਹਨਾਂ ਨੇ ਚੰਗਾ ਪੋਚਾ ਖੋਚਾ ਸਭ ਮਾਰਨਾ ਉਹਨਾਂ ਦੇ ਜਾ ਕੇ।
ਹਾਂ। Who is Piddi?
She is ਕੁੱਦੀ।
She is Piddi.
She is ਮੋਟੀ।
She is ਮੋਟੀ।
She is ਕੁੰਨੀ।
She is ਕੁੰਨੀ।
ਪਾਲੇ ਦੀ ਕੁੜੀ।
ਪਾਲੇ ਦੀ ਕੁੜੀ ਕੁੰਨੀ।
ਜੀ।
Guggu ਨੂੰ ਕਹਿੰਦੇ ਨੇ Guggu ਮੱਲ ਪਕੌੜੀਆਂ ਤੇ ਮੋਟਾ
ਦੂਰ ਦੂਰ ਬੈਠੇ।
ਢਿੱਡ ਮੋਟਾ ਨਾ
ਨਾ ਚੌੜੀਆਂ।
ਉਹਨਾਂ ਦਾ ਢਿੱਡ ਨੀ ਨਾ ਹੈਗਾ ਵੇ।
ਯਾ Guggu ਲੀਨ ਬਾਡੀ।
ਬਹੁਤ ਮਿਹਨਤ ਕੀਤੀ ਮੈਂ।
ਯੈਸ।
ਪੱਟਾਂ ਵਿੱਚ ਘੁੱਗੀਆਂ ਜੱਟਾਂ ਦੇ। ਆਲੇ ਦਾਲੇ ਮੋਰਨੀਆਂ।
ਹਾਂ, ਆਲੇ ਦਾਲੇ ਮੋਰਨੀਆਂ।
ਮੋਟੇ ਤੈਨੂੰ ਬੜੇ ਲੋਕਾਂ ਨੇ ਕਿਹਾ ਪਤਲਾ ਹੋ ਜਾ।
ਹੋ ਜੀਏ, ਹੋ ਜੀਏ।
ਔਖਾ ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ
ਨਹੀਂ ਕਰ ਗੱਲ,
ਸ਼ਰਤ ਲਾ
ਹੁੰਦਾ।
ਨਹੀਂ ਕਰ ਗੱਲ,
ਲਾ।
ਲਾ ਲਾ ਜੱਟ।
ਕਰੀਏ ਗੱਲ।
ਲਾ ਲਾ ਲੱਖ ਲੱਖ ਦੀ।
ਚੱਲ ਡਨ ਕਰਤਾ ਕੰਮ। ਬਸ ਕਿਤੇ ਮਾਲਕ ਮੇਰੇ ਤੇ ਕਿਰਪਾ ਕਰਦੇ, ਮੇਰੇ 'ਚ ਜਲਦੀ ਉੱਠਣ ਦਾ ਹੁਨਰ ਆ ਜੇ, ਕਿਤੇ ਮੇਰਾ ਸਰੀਰ ਆਲਸ ਛੱਡ ਦੇ, ਆਲਸ ਨੂੰ ਤਿਆਗ ਦੇ, ਤੇ ਮੈਂ ਤਾਂ ਤੁਹਾਨੂੰ ਦਿਨਾਂ ਹੀ ਪਤਲਾ ਹੋ ਕੇ ਵਿਖਾ ਦੂੰ।
ਮੰਮੀ ਕੋਲੇ ਪੈ ਜਾ ਕਰ, ਵੇਖੀ ਜਲਦੀ ਉੱਠਦਾ ਤੂੰ। ਭਾਂਡੇ ਖੜਕਦੇ ਫਿਰੇ ਮੰਮੀ ਤੇਰੇ ਆਲੇ ਦੁਆਲੇ ਜਾਂ ਰਸੋਈ 'ਚ ਪੈ ਜਾ ਕਰ।
ਹਾਂ, ਵੇਖੀ ਤੂੰ, ਕਿਤੇ ਪ੍ਰਮਾਤਮਾ ਮੈਨੂੰ ਸ਼ਕਤੀ ਦੇਵੇ ਨਾ ਛੇਤੀ ਉੱਠਣ ਦੀ, ਤੇ ਮੈਂ ਨਾ ਤਾਕਤ ਦੇਵੇ ਮੈਨੂੰ ਐ ਮੰਜੀਆਂ ਮੂਧੀਆਂ ਮਾਰਨ ਦੀ, ਤੇ ਮੈਂ ਤਾਂ ਦਿਨਾਂ ਹੀ ਪਤਲਾ ਹੋ ਜਾ।
ਠੀਕ।
ਮਾਲਕ ਨਹੀਂ ਕਿਰਪਾ ਕਰਨ ਦਿਆ ਹਲੇ ਆਪਣੇ ਤੇ, ਕੋਈ ਚੱਕਰ ਵਾਲੀ ਗੱਲ ਨਹੀਂ, ਐਡਾ ਨਹੀਂ ਕੋਈ ਕੰਮ ਕਿ ਮੈਂ ਪਤਲਾ ਨਹੀਂ ਹੋ ਸਕਦਾ, ਪਰ ਹਾਲੇ ਮਾਲਕ ਨਹੀਂ ਕਿਰਪਾ ਕਰ ਰਿਹਾ ਮੇਰੇ ਤੇ।
ਕਰੂ ਕਿਰਪਾ ਛੇਤੀ।
ਹਾਂ, ਮਾਲਕ ਕਰੂ ਕਿਰਪਾ।
ਚੱਕ ਕੇ ਸਮਾਨ ਉੱਤੇ
ਯੈਸ। ਕਿੰਨੇ ਕੁ ਰਹਿ ਗਏ ਮਨਦੀਪ? ਚਲੋ ਜੀ।
ਨਾ ਮੰਨੀ ਅੱਜ।
ਮੈਨੂੰ ਇਹ ਨਹੀਂ ਸਮਝ ਆਉਂਦੀ ਤੂੰ ਪੌੜੀਆਂ ਕਿੱਦਾਂ ਚੜੇਂਗਾ।
ਇਹ ਤਾਂ ਆਪ ਚੱਕ ਲੈ ਇੱਕ ਅੱਧਾ ਤਾਂ।
ਹਾਏ ਵੇ ਰੱਬਾ।
ਵਜਨ ਬਹੁਤ ਹੀ।
ਗੱਗੇ ਆ ਤੂੰ ਲੈ ਕੇ ਆ ਇੱਕ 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 ਹੀ ਲਿਆਈ ਭੈਣੇ, ਵੱਧ ਨਾ ਚੱਕ ਲਈ, ਹੋਰ ਪਤਾ ਲੱਗੇ।
ਹਾਂ।
ਚੱਲ ਚੜ ਪੌੜੀਆਂ।
ਚਲੋ।
ਰੋਕੀ ਸਾਹਮਣੇ ਲਿਖਾਈ ਦੇ ਸਾਡਾ। ਲੈ ਕੇ ਆਈ ਵੇਖ ਲੈ।
ਤੇ Guggu ਕੁਆਂਟਲ ਦੇ ਤਾਂ ਹੋਏ ਪਏ ਆ।
ਚੱਲ ਅਮਨ ਭੈਣ ਨੂੰ ਵਾਰ ਲਾ ਆਵਾਜ਼ ਨਾਲ ਪਵਾਈ ਚੱਲੂ।
ਆਵੇ ਭੈਣ ਆਈ ਆ ਨਾਲ, ਸਾਫ਼ ਕਰ ਲਿਆ ਜੰਗਲਾ।
ਦੱਸੋ।
ਚੰਗੀ ਤਰ੍ਹਾਂ ਰੱਖ।
ਥੱਲੇ ਚਿੱਕੜ ਹੋ ਜਾਣਾ ਪਰ।
ਤੇ ਕੋਈ ਨਹੀਂ, ਧੁੱਪਾ ਸੁੱਕ ਜਾਣਾ।
ਚਿੱਕੜ ਕਰੇ ਬੂਹੇ ਅੱਗੇ, ਤਿਲਕ ਡਿੱਗੂ ਨਹੀਂ ਕੋਈ।
ਹਾਂ, ਪੋਚਾ ਲਾਉਣਾ।
ਫੜ ਲਾ ਇੱਕ ਹੋਰ।
ਭਰਾਵਾ ਖੜ ਜਾ।
ਸਾਹ ਚੜਿਆ ਪਿਆ।
ਮੈਂ ਤਾਂ ਆਪ ਬੰਦਰ ਗਈ, ਕੰਬਲ ਲਿਆਉਂਦੇ। ਹਾਏ, ਫੜੀ, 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 ਫੜੀ।
ਫੜੀ, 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 ਫੜੀ।
ਇੱਧਰ ਪਾ ਦਿੰਦੀ ਪੌੜੀਆਂ ਤੋਂ ਤਾਂ ਪੌੜੀਆਂ ਦੇ ਚਿੱਕੜ ਥੱਲੇ ਹੀ ਚਾਹੀਦੇ।
ਸੋ ਇਸੇ ਦੇ ਨਾਲ ਸਾਡਾ ਇਹ ਵਲੌਗ ਪਿਆਰਾ ਜਿਹਾ ਖਤਮ ਹੋਇਆ ਤੇ ਲਵ you ਅੰਨ੍ਹੇਵਾਹ।
ਤੁਸੀਂ
ਤੁਸੀਂ ਦੱਸਿਓ ਕਮੈਂਟ ਕਰਕੇ, ਕਿਸੇ ਨੇ ਇਦਾਂ ਧਵਾਏ ਕੰਬਲ? ਮਰਨ ਹੁੰਦਾ।
ਧੋਂਦੇ ਹੀ ਰਹੇ ਆ, ਆਪਣੇ ਤਾਂ ਸਾਰੇ ਪਿੰਡਾਂ 'ਚ ਐ ਧੋਂਦੇ ਕੰਬਲ।
ਵੀ ਹੁਣ ਜੇ ਵੀ।
ਹਜੇ ਵੀ ਬਹੁਤ ਲੋਕ ਐਵੇਂ ਕਰਦੇ ਆ।
ਹਾਂ, ਬਾਕੀ ਬਾਹਰ ਵੀ ਧੋਂਦੇ ਹੀ ਆ।
ਹਾਂ, ਬਾਹਰ ਤਾਂ ਮਸ਼ੀਨਾਂ 'ਚ ਨਹੀਂ ਧੋਂਦੇ ਆ।
ਕਮਰਸ਼ੀਅਲ।
ਜਦੋਂ ਮੈਂ ਜਾਊਂ।